ਮਹਿਕਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੇਰਾ ਫੇਰੀ 420 ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਕਾਰਾਂ ਦਾਅਵੇ ਬੜਾ ਕਰਦੀਆਂ, ਪਰ ਪੱਲੇ ਪਬਲਿਕ ਦੇ ਕੁਝ ਨਹੀਂ ਪੈਂਦਾ।
ਬਹੁਤ ਵਾਰੀ ਅਖਬਾਰਾਂ 'ਚ ਆਇਆ, ਪਰ ਕੋਈ ਵੀ ਨਹੀਂ ਇਸ ਇਲਾਕੇ ਦੀ ਸਾਰ ਲੈਂਦਾ।
ਕਿਉਂ ਸਰਕਾਰਾਂ ਉੱਤੇ ਸ਼ਮਸ਼ੇਰ ਸਿੰਘ ਜੀ ਸਾਡੇ ਆ ਚੰਦਰਭਾਨ ਪਿੰਡ 'ਚ ਆਏ ਸੀਗੇ, ਉਹਨਾਂ ਬੈਠੇ ਬੈਠੇ ਉਹਨਾਂ ਕਈ ਕੁਝ ਬਣਾਤਾ ਜੀ।
ਜਿਹੜਾ ਇਹ ਸਰਕਾਰ ਆਉਂਦੀ ਕਿ ਬੜਾ ਵੱਡਾ ਵਿਕਾਸ ਕੀਤਾ, ਵਿਕਾਸ ਤੇ ਸਾਹਮਣੇ ਹੀ ਆ ਨਾ। ਜੇ 80 ਸਾਲਾਂ 'ਚ ਅਸੀਂ ਗਲੀਆਂ ਨਾਲੀਆਂ
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਪੁਰਾਣਾ ਸ਼ਾਲਾ ਤੋਂ ਪੰਡੋਰੀ ਰੋਡ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਨਾਅਰੇਬਾਜ਼ੀ ਜੋ ਹੈ ਲਗਾਤਾਰ ਕੀਤੀ ਜਾ ਰਹੀ ਹੈ। ਜੋ ਪੁਰਾਣਾ ਸ਼ਾਲਾ ਤੋਂ ਤੁਹਾਨੂੰ ਦੱਸ ਦਈਏ ਕਿ ਕੋਟ ਭੱਲਾ ਨੂੰ ਜਾਂਦੀ ਜੋ ਰੋਡ ਹੈ, ਸੜਕ ਹੈ, ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਵਿੱਚ ਕਿਵੇਂ ਟੋਏ ਟੋਏ ਪਏ ਹੋਏ ਨੇ। ਬੀਤੇ ਕਈ ਸਾਲਾਂ ਤੋਂ ਸੜਕ ਟੁੱਟੀ ਹੋਈ ਹੈ, ਸੜਕ ਦਾ ਮੰਦੜਾ ਹਾਲ ਹੈ ਤੇ ਲੋਕ ਜੋ ਇੱਥੋਂ ਦੇ ਰਾਹਗੀਰ ਨੇ ਜਾਂ ਇਲਾਕੇ ਦੇ ਲੋਕ ਨੇ, ਉਹ ਅੱਤ ਦੇ ਪਰੇਸ਼ਾਨ ਨੇ। ਸੋ ਦੁਖੀ ਹੋ ਕੇ ਲੋਕਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਗੱਲਬਾਤ ਕਰ ਲੈਂਦੇ ਇਸ ਇਲਾਕੇ ਦੇ ਪਿੰਡ ਛੀਨਾ ਬੇਟ ਤੋਂ, ਸੁੰਦੜਾਂ ਤੋਂ, ਹੋਰ ਵੱਖੋ ਵੱਖ ਪਿੰਡਾਂ ਤੋਂ ਜਿਹੜੇ ਲੋਕ ਨੇ ਨਾਅਰੇਬਾਜ਼ੀ ਕਰ ਰਹੇ ਨੇ। ਇੱਥੋਂ ਤੱਕ ਕਿ ਘਰਾਂ ਚੋਂ ਨਿਕਲ ਕੇ ਪਿੱਛੇ ਦੇਖ ਸਕਦੇ ਹੋ ਮੇਰੀਆਂ ਭੈਣਾਂ ਨੇ, ਉਹ ਵੀ ਵਿਚਾਰੀਆਂ ਦੁਖੀ ਨੇ, ਕਿਉਂਕਿ ਜਦੋਂ ਬਰਸਾਤੀ ਮੌਸਮ ਹੋ ਜਾਂਦਾ ਹੈ, ਅਸੀਂ ਵੀ ਇਸ ਇਲਾਕੇ ਨੂੰ ਬਿਲੋਂਗ ਕਰਦੇ ਹਾਂ, ਇੱਥੇ ਗੋਡੇ ਗੋਡੇ ਪਾਣੀ ਖਲੋ ਜਾਂਦਾ, ਸਕੂਲ ਦੀਆਂ ਬੱਚੀਆਂ ਤੱਕ ਵਿਚਾਰੀਆਂ ਦਾ ਜਿਹੜਾ ਲੰਘਣਾ ਜਿਹੜਾ ਉਹ ਔਖਾ ਹੋ ਜਾਂਦਾ ਤੇ ਲੋਕ ਜਿਹੜੇ ਨੇ ਅੱਤ ਦੇ ਪਰੇਸ਼ਾਨ ਨੇ। ਹਾਂਜੀ, ਗੱਲਬਾਤ ਕਰ ਲੈਂਦੇ ਹਾਂ। ਨਾਅਰੇਬਾਜ਼ੀ ਦਾ ਅੱਜ ਦਾ ਜਿਹੜਾ ਸਪੈਸ਼ਲ ਤੁਹਾਡਾ ਰੋਸ ਪ੍ਰਦਰਸ਼ਨ ਦਾ ਕਿਉਂ ਪ੍ਰੋਗਰਾਮ ਬਣਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਇਲਾਕੇ ਦੀ ਇੱਕ ਮੇਨ ਸੜਕ ਆ। ਪੰਡੋਰੀ ਮਹੰਤਾਂ ਦੇ ਤੇ ਧਾਰਮਿਕ ਸਥਾਨ ਵੀ ਪੈਂਦਾ, ਬੜੀ ਮਹੱਤਤਾ ਰੱਖਦਾ ਉਹ ਸਥਾਨ ਵੀ।
ਜੀ ਜੀ।
ਪਰ ਇਹ ਇਲਾਕੇ ਦਾ ਕੋਈ ਵਾਲੀ ਵਾਰਸ ਨਹੀਂ। ਸਰਕਾਰਾਂ ਬੜੇ ਬੜੇ ਦਾਅਵੇ ਕਰਕੇ ਇੱਥੋਂ ਵੋਟਾਂ ਲੈ ਜਾਂਦੀਆਂ।
ਜੀ ਜੀ।
ਕੋਈ ਨਹੀਂ ਇਹ ਮੁੜ ਕੇ ਸਾਰ ਲੈਂਦਾ ਇਲਾਕੇ ਦੀ। ਇਹ ਸੜਕ ਦਾ ਇੰਨਾ ਮੰਦਾ ਹਾਲ ਆ, ਮੁਕੇਰੀਆਂ ਤੋਂ ਲੈ ਕੇ ਪੁਰਾਣੇ ਸ਼ਾਲੇ ਤੱਕ ਜਿੰਨਾ ਟਾਈਮ ਲੱਗਦਾ ਨਾ, ਓਨਾ ਇੱਥੋਂ ਸ਼ਾਲਿਓਂ ਲੈ ਕੇ ਛੀਨਿਆਂ ਤੱਕ ਲੱਗਦਾ।
ਠੀਕ ਹੈ ਜੀ।
ਇੱਧਰ ਨੂੰ ਕੋਈ ਬਹੁਤ ਫਸੀ ਹੋਏ ਤੇ ਫੇਰ ਆਉਂਦਾ, ਨਹੀਂ ਤੇ ਜ਼ਿਆਦਾ ਲੋਕੀ ਪੰਡੋਰੀ ਨੂੰ ਪਰਾਂ ਨੂੰ ਮੂਵ ਕਰਦੇ ਪਏ ਆ। ਇਸ ਕਰਕੇ ਇਹ ਸਰਕਾਰਾਂ ਦਾਅਵੇ ਬੜਾ ਕਰਦੀਆਂ, ਪਰ ਪੱਲੇ ਪਬਲਿਕ ਦੇ ਕੁਝ ਨਹੀਂ ਪੈਂਦਾ। ਇਹ ਇੰਨੇ ਟੋਏ ਆ, ਮੰਦੜਾ ਹਾਲ ਆ, ਸਕੂਲ ਦੇ ਬੱਚੇ ਜਾਂਦੇ ਇੱਧਰ ਨੂੰ, ਸਕੂਲੀ ਬੱਚੀਆਂ ਜਾਂਦੀਆਂ ਸਾਈਕਲ ਤੇ, ਉਹ ਡਿੱਗਦੀਆਂ ਜਾਂਦੀਆਂ। ਬਰਸਾਤਾਂ 'ਚ ਤੇ ਬਹੁਤ ਹੀ ਮਾੜਾ ਹਾਲ ਹੋ ਜਾਂਦਾ।
ਸੋ 28 29 ਮਹੀਨੇ ਦੇ ਕਰੀਬ ਹੋ ਗਏ, ਕਰੀਬ 3 ਸਾਲ ਹੋ ਚੱਲੇ ਆ ਸਰਕਾਰ ਨੂੰ। ਸਰਕਾਰ ਦੇ ਜਿਵੇਂ ਤੁਸੀਂ ਦੱਸਿਆ ਕਿ ਵੱਡੇ ਵਾਅਦੇ ਦਾਅਵੇ ਸੀ ਵਿਕਾਸ ਕਾਰਜਾਂ ਦੇ, ਕਿ ਵਿਕਾਸ ਕਾਰਜਾਂ ਦੀਆਂ ਹਨੇਰੀਆਂ ਲਿਆ ਦਾਂਗੇ। ਇੱਧਰ ਪੰਡੋਰੀ ਦਰਬਾਰ ਵੀ ਬਹੁਤ ਮਹੱਤਤਾ ਰੱਖਦਾ, ਚਲੋ ਹਿੰਦੂ ਧਰਮ ਦਾ ਜਿਹੜਾ ਵਾ, ਬਿਲਕੁਲ। ਉੱਤਰੀ ਭਾਰਤ ਦੇ ਜਿਹੜਾ ਬਹੁਤ ਵੱਡਾ ਠਾਠ ਹੈ। ਤੇ ਕੀ ਇਹਨਾਂ 28 ਮਹੀਨਿਆਂ ਦੇ 3 ਸਾਲ ਦੇ ਕਰੀਬ ਜਿਵੇਂ ਹਲਕਾ ਇੰਚਾਰਜ ਨੇ ਇੱਥੋਂ ਸ਼ਮਸ਼ੇਰ ਸਿੰਘ ਜਾਂ ਹੋਰ ਲੀਡਰ ਨੇ ਜਿਹੜੇ, ਉਹ ਕੀ ਇੱਥੋਂ ਦੇ ਲੰਘਦੇ ਨਹੀਂ ਜਾਂ ਉਹ ਹੈਲੀਕਾਪਟਰ ਥਾਣੀ ਲੰਘ ਜਾਂਦੇ ਨੇ?
ਵੇਖੋ ਜੀ, ਹਲਕਾ ਇੰਚਾਰਜ ਵੀ ਦਾਅਵੇ ਬਹੁਤ ਕਰਦੇ ਆ। ਹੁਣ ਵੇਖੋ, ਐਮਐਲਏ ਬਣੀ ਕਾਂਗਰਸ ਦੀ ਆ, ਉਹਦੇ ਵਾਸਤੇ ਵੀ ਮੇਨ ਸੜਕ ਇੱਕੋ ਹੀ ਆ।
ਜੀ, ਜੀ।
ਉਹ ਹਰ ਵਾਰੀ ਜਿੱਤ ਜਾਂਦੀ ਆ, ਬਹੁਤ ਵਧੀਆ ਗੱਲ ਆ, ਪਰ ਹਲਕੇ ਦੀ ਸਾਰ ਤੇ ਲੈਣੀ ਚਾਹੀਦੀ ਨਾ ਆਣ ਕੇ।
ਪਰ ਸਰਕਾਰ ਜਿਹੜੀ ਆ ਉਹ ਤੇ ਆਪੋਜੀਸ਼ਨ ਦੀ ਨਾ ਉਹਨਾਂ ਦੀ ਜਿਵੇਂ।
ਆਪੋਜੀਸ਼ਨ 'ਚ ਆ, ਮੁੱਦਾ ਤੇ ਚੁੱਕ ਸਕਦੇ ਆ ਨਾ ਵਿਧਾਨ ਸਭਾ 'ਚ।
ਹਾਂ, ਮੁੱਦਾ ਚੁੱਕ ਸਕਦੇ।
ਮੁੱਦਾ ਚੁੱਕਣ, ਆਪਣੇ ਹਲਕੇ ਬਾਅਦ ਕੋਈ ਲਿਆ ਕੇ ਵਿਖਾ ਲੈਣ। ਨਿਰੀਆਂ ਵੋਟਾਂ ਲੈ ਕੇ ਰਾਹ ਪੈਣਾ, ਕੋਈ ਮਤਲਬ ਥੋੜ੍ਹਾ ਬਣਦਾ। ਉਹਨਾਂ ਦੀ ਵੀ ਜ਼ਿੰਮੇਵਾਰੀ ਆ ਤੇ ਹਲਕਾ ਇੰਚਾਰਜ ਦੀ ਬਹੁਤ ਤਗੜੀ ਜ਼ਿੰਮੇਵਾਰੀ ਆ। ਉਹਨਾਂ ਅੱਗੋਂ ਇਲੈਕਸ਼ਨ ਲੜਨੀ ਆ, ਕਿਹੜੇ ਮੂੰਹ ਨਾਲ ਆਉਣਾ ਇਲਾਕੇ 'ਚ?
ਜੀ, ਜੀ।
ਇਸ ਕਰਕੇ ਮੇਨ ਸੜਕ ਆ, ਜਿਹੜਾ ਇਹਨੂੰ ਬਣਾਏਗਾ ਪਹਿਲ ਦੇ ਆਧਾਰ ਤੇ ਪਬਲਿਕ ਉਹਦਾ ਸਾਥ ਦੇਗੀ। ਇਸ ਕਰਕੇ ਬਹੁਤ ਹੀ ਲੋਕਾਂ ਦੀ ਮੇਨ ਡਿਮਾਂਡ ਆ, ਇਹ ਸੜਕ ਹੀ ਆ। ਇੱਕ ਸੜਕ ਬਣ ਜਾਏ, ਸਾਰਾ ਵਿਕਾਸ ਇਲਾਕੇ ਦਾ ਹੋ ਜਾਂਦਾ।
ਠੀਕ ਹੈ ਜੀ। ਤੇ ਹੋਰ ਸਾਡੇ ਨਾਲ ਨੇ ਜਿਵੇਂ ਸਰਪੰਚ ਨੇ ਇੱਥੋਂ ਦੇ, ਸਾਬਕਾ ਸਰਪੰਚ ਸੁੰਧਣਾ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਜੋ ਅੱਜ ਦਾ ਰੋਸ ਪ੍ਰਦਰਸ਼ਨ ਹੈ, ਨਾਅਰੇਬਾਜ਼ੀ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਇਸ ਮਸਲੇ ਤੇ?
ਪਹਿਲੇ ਤੇ ਨਿਰਲੇਪ ਟੀਵੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਗਰੀਬਾਂ ਦੇ ਪਿੰਡ ਲਾਗੇ ਲਾਗੇ ਛੋਟੇ ਛੋਟੇ ਪਿੰਡਾਂ ਦੀ ਆ ਕੇ ਸਾਰ ਲਈ ਹੈ। ਸਾਡੀ ਮੰਗ ਕੋਈ ਨਹੀਂ, ਸਾਡੀ ਮੰਗ ਜਾਇਜ਼ ਆ ਜੀ। ਸਾਡੀ ਮੰਗ ਇਹ ਸੜਕ ਦੀ ਆ।
ਜੀ, ਜੀ।
ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਟੋਏ ਪਏ ਨੇ।
ਜੀ, ਜੀ।
ਇੱਥੇ ਸਾਡੇ ਬਹੁਤ ਇੱਧਰ ਅੱਗੇ ਜ਼ਿਆਦਾ ਪਿੰਡ ਨੇ, ਕਾਫੀ ਜ਼ਿਆਦਾ ਪਿੰਡ ਨੇ।
ਹਾਂਜੀ।
ਇਹ ਪਠਾਨਕੋਟ ਤੱਕ ਇਹ ਰੋਡ ਜਿਹੜਾ ਚੱਲ ਜਾਂਦਾ।
ਠੀਕ ਹੈ।
ਪਰ ਸੜਕ ਹੀ ਨਹੀਂ ਹੈਗੀ ਤੇ ਕਿੱਥੋਂ ਤੱਕ ਲੋਕੀ ਜਾਣਗੇ? ਲੋਕੀ ਸਾਰਾ ਇਹ ਪੁਰਾਣਾ ਸ਼ਾਲਾ ਇੱਧਰੋਂ ਛੀਨਾ ਛੂਨਾ ਛੱਡ ਕੇ ਲੋਕੀ ਵਾਇਆ ਗੁਰਦਾਸਪੁਰ, ਦੀਨਾਨਗਰ, ਫੇਰ ਲੋਕੀ ਆਪਣਾ ਆਪਣਾ ਕੰਮ ਕਰਦੇ ਪਏ ਨੇ।
ਕੀ ਇਲਾਕੇ ਦੇ ਲੋਕਾਂ ਨੇ ਕਦੀ ਮੰਗ ਨਹੀਂ ਕੀਤੀ, ਜਿਵੇਂ ਹਲਕਾ ਇੰਚਾਰਜ ਨੇ ਜਾਂ ਪੀਡਬਲਯੂਡੀ ਦੇ ਕਿਸੇ ਅਧਿਕਾਰੀ ਕੋਲ ਮੰਗ ਨਹੀਂ ਕੀਤੀ ਵੀ ਰੋਡ ਬਣਾਇਆ ਜਾਵੇ?
ਮੰਗ ਕੀਤੀ ਆ ਜੀ।
ਹਾਂਜੀ।
ਮੰਗ ਕਈ ਵਾਰੀ ਅਖਬਾਰਾਂ 'ਚ ਆਇਆ, ਬਹੁਤ ਵਾਰੀ ਅਖਬਾਰਾਂ 'ਚ ਆਇਆ, ਪਰ ਕੋਈ ਵੀ ਨਹੀਂ ਇਸ ਇਲਾਕੇ ਦੀ ਸਾਰ ਲੈਂਦਾ।
ਹਾਂਜੀ। ਹਾਂਜੀ।
ਜੇ ਕਾਂਗਰਸ ਆ ਤਾਂ ਉਹ ਵੀ ਵੋਟਾਂ ਲੈ ਕੇ ਚਲ ਗਈ ਆ, ਤੇ ਜੇ ਸ਼ਮਸ਼ੇਰ ਸਿੰਘ ਨੇ ਹਲਕਾ ਇੰਚਾਰਜ, ਉਹ ਵੀ ਵੋਟਾਂ ਲੈ ਕੇ ਚਲ ਗਏ ਨੇ। ਤੇ ਜਾਂਦੇ ਵੀ ਇੱਥੋਂ ਦੇ ਹੈਗੇ ਨੇ, ਜਾਂ ਤੇ ਇਹ ਨਾ ਵੀ ਨਾ ਜਾਣ ਤਾਂ ਵਾ, ਜਾਂਦੇ ਵੀ ਇੱਥੋਂ ਦੇ ਆ, ਉਹਨਾਂ ਨੂੰ ਵੀ ਪਤਾ ਵੀ ਸੜਕ ਖਰਾਬ ਹੈ। ਤੇ ਸਾਡੀ
ਉਹੀ ਤੇ ਗੱਲ ਅਸੀਂ ਕਰ ਰਹੇ ਹਾਂ ਕਿ ਐਂਦੀ ਸਾਰੇ ਆਪਣੀਆਂ ਵਾਹਨਾਂ ਦੇ ਰਾਹੀਂ, ਗੱਡੀਆਂ ਕਾਰਾਂ ਦੇ ਰਾਹੀਂ ਲੀਡਰ ਜਾਂਦੇ ਨੇ, ਤੇ ਜਾਂ ਤੇ ਉਹ ਹੈਲੀਕਾਪਟਰ ਦੇ ਰਾਹੀਂ ਇੱਥੋਂ ਲੰਘ ਜਾਂਦੇ ਹੋਣ ਤੇ ਉਹਨਾਂ ਨੂੰ ਇਸ ਚੀਜ਼ ਦਾ ਇਲਮ ਨਾ ਹੋਵੇ।
ਨਹੀਂ, ਅਸਲ 'ਚ ਨਾ ਪਹਿਲੇ ਹੀ ਇੱਥੇ ਮਟੀਰੀਅਲ ਜਿਹੜਾ ਨਹੀਂ ਸਹੀ ਪਿਆ ਜੀ।
ਜਦੋਂ ਬਣੀ ਸੀ?
ਹਾਂਜੀ।
ਕਰੀਬ 2017 ਚ ਬਣੀ ਸੀ।
ਹਾਂਜੀ, ਜਦੋਂ ਇਹ ਬਣੀ ਸੀ ਮਟੀਰੀਅਲ ਉਦੋਂ ਨਹੀਂ ਸਹੀ ਪਿਆ, ਜੇ ਉਦੋਂ ਹੀ ਸਹੀ ਪੈਂਦਾ ਤੇ ਕਿਉਂ ਇਸ ਤਰ੍ਹਾਂ ਖਰਾਬ ਹੋ ਜਾਂਦੀ?
ਸੋ ਇਹ ਇਲਾਕੇ ਦੇ ਉੱਤੇ ਕ੍ਰੈਸ਼ਰ ਦੀ ਵੀ ਮਾਰ ਪੈਂਦੀ ਹੈ, ਵੱਡੇ ਲੋਡ ਵਾਲੀਆਂ ਗੱਡੀਆਂ।
ਬਹੁਤ ਹਾਂਜੀ, ਬਹੁਤ ਜ਼ਿਆਦਾ ਲੋਡ ਵਾਲੀਆਂ ਗੱਡੀਆਂ ਆਉਂਦੀਆਂ। ਸਾਡੇ ਇੱਧਰ ਮੰਡੀਆਂ ਨੇ, ਸਾਡੇ ਸਕੂਲ ਨੇ ਲਾਗੇ ਲਾਗੇ।
ਹਾਂਜੀ, ਹਾਂਜੀ।
ਸਕੂਲਾਂ ਦਾ ਬਹੁਤ, ਬੱਚਿਆਂ ਦਾ ਬਹੁਤ ਮਾੜਾ ਹਾਲ ਆ। ਸਿਆਲ ਸਾਉਣ ਭਾਦਰੋਂ ਨੂੰ ਟੋਏ ਭਰ ਜਾਂਦੇ ਆ ਜੀ।
ਠੀਕ ਹੈ।
ਟੋਏ ਭਰ ਜਾਂਦੇ, ਫਿਰ ਕਿੱਧਰ ਨੂੰ ਬੱਚੇ ਜਾਣ? ਸਕੂਟਰੀਆਂ ਵਾਲੇ ਬੀਬੀਆਂ ਕਈ ਵਾਰੀ ਇੱਥੇ ਡਿੱਗ ਜਾਂਦੀਆਂ ਨੇ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਕਿਵੇਂ ਇਹ ਰੋਸ ਪ੍ਰਦਰਸ਼ਨ ਦੇ ਚੱਲਦਿਆਂ ਜੋ ਸਹਿਯੋਗੀ ਕੈਮਰਾਮੈਨ ਹੈ, ਹਾਈਟ ਤੇ ਕੈਮਰਾ ਕਰਕੇ ਦਿਖਾਵੇ ਕਿ ਪਿੱਛੋਂ ਤੱਕ ਜਾਮ ਲੱਗੇ ਨੇ। ਇੱਧਰ ਦੂਸਰੀ ਸਾਈਡ ਤੇ ਵੀ ਜੋ ਜਾਮ ਲੱਗੇ ਹੋਏ ਨੇ, ਲੰਬੀਆਂ ਕਤਾਰਾਂ ਜੋ ਲੱਗੀਆਂ ਹੋਈਆਂ ਨੇ ਇਸ ਰੋਸ ਪ੍ਰਦਰਸ਼ਨ ਦੇ ਚੱਲਦਿਆਂ। ਸੋ ਹੋਰ ਜਥੇਬੰਦੀ ਦੇ ਆਗੂ ਸਾਡੇ ਨਾਲ ਇੱਥੇ ਪਹੁੰਚੇ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ। ਇਸ ਰੋਸ ਪ੍ਰਦਰਸ਼ਨ ਨੂੰ ਦੇਖਦਿਆਂ ਇਸ ਰੋਡ ਨੂੰ ਲੈ ਕੇ ਜੋ ਲੋਕਾਂ ਦਾ ਜੋ ਬਹੁਤ ਮੰਦੜਾ ਹਾਲ ਹੈ, ਲੋਕ ਵਿਚਾਰੇ ਦੁਖੀ ਨੇ, ਕੀ ਕਹਿਣਾ ਚਾਹੁੰਦੇ? ਤੁਹਾਡੀ ਵੀ ਆਵਾਜਾਈ ਇਸੇ ਰੋਡ ਤੇ ਲੱਗੀ ਰਹਿੰਦੀ ਆ।
ਵੇਖੋ ਜੀ, ਅਸੀਂ ਸਰਕਾਰ ਨੂੰ, ਜਿਵੇਂ ਕਿ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਸੀਗੇ।
ਅੱਛਾ ਜੀ।
ਇਹ ਰੋਡ ਦਾ ਬਹੁਤ ਖਸਤਾ ਹਾਲਤ ਆ।
ਹਾਂਜੀ।
ਸਾਡੇ ਇਲਾਕੇ ਦੇ ਘੱਟੋ ਘੱਟ 30-40 ਪਿੰਡ ਨੇ ਜੋ ਇੰਨੇ ਪਰੇਸ਼ਾਨੀ 'ਚ ਨੇ। ਹਰ ਜਗ੍ਹਾ ਤੇ ਟੋਆ ਆ, ਜਦੋਂ ਬਾਰਿਸ਼ ਪੈ ਜਾਂਦੀ ਹੈ, ਪਾਣੀ ਨਾਲ ਭਰ ਜਾਂਦਾ ਵਾ।
ਠੀਕ ਹੈ।
ਲੰਘਣਾ, ਇੰਨੇ ਐਕਸੀਡੈਂਟ ਵਗੈਰਾ ਹੋਣ ਡਏ ਆ, ਪਰ ਇਹ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕੀ।
ਅਸੀਂ ਕਈ ਵਾਰ ਕਹਿ ਚੁੱਕੇ ਹਾਂ, ਪਰ ਡੀ ਸਾਹਿਬ ਨੂੰ ਫੇਰ ਅਸੀਂ ਕਿਹਾ ਸੀ ਇੱਕ ਦਿਨ ਵੀ ਸਾਡਾ ਵੀ ਮੁਸ਼ਕਲ ਹੋ ਜਾਣਾ, ਵੀ ਧਰਨਾ ਲੱਗ ਪੈ ਜਾਣਾ ਜੀ। ਸਾਡਾ ਇਹ ਰੋਡ ਬਣਾਇਆ ਜਾਵੇ। ਕਿਉਂ ਸਰਕਾਰਾਂ, ਉੱਧਰ ਸ਼ਮਸ਼ੇਰ ਸਿੰਘ ਜੀ ਸਾਡੇ ਚੰਦਰਭਾਨ ਪਿੰਡ 'ਚ ਆਏ ਸੀਗੇ। ਜੀ। ਉਹਨਾਂ ਬੈਠੇ ਬੈਠੇ ਉਹਨਾਂ ਕਈ ਕੁਝ ਬਣਾਤਾ ਜੀ, ਵੀ ਅਸੀਂ ਇਹ ਰੋਡ ਬਣਾਵਾਂਗੇ, ਉਹ ਗਾਇਕਾ ਰੋਡ ਬਣਾਵਾਂਗੇ। ਅੱਜ ਤੱਕ ਇਹ ਸਰਕਾਰ ਨੂੰ 5 ਸਾਲ ਹੋ ਗਏ ਆ, ਇਹਨਾਂ 3 ਸਾਲ, ਇਹਨਾਂ ਅੱਜ ਤੱਕ ਕੋਈ ਵੀ ਪੈਸਾ ਕਿਸੇ ਰੋਡ ਤੇ ਨਹੀਂ ਲਾਇਆ, ਨਾ ਕੋਈ ਰੋਡ ਬਣਾਇਆ ਵਾ। ਇੰਨੀ ਮਾੜੀ ਸਰਕਾਰ ਤੇ ਕਿਸਾਨਾਂ ਤੇ ਉਲਟਾ ਤਸ਼ੱਦਦ ਕਰੀ ਜਾਂਦੀ ਹੈ। ਤੇ ਇਹਨਾਂ ਨੂੰ ਇਹ ਚਾਹੀਦਾ ਵੀ ਪਿੰਡਾਂ ਵਿੱਚ ਜੋ ਸੜਕਾਂ ਨੇ ਪਿੰਡਾਂ ਜਾਣ ਵਾਲੀਆਂ, ਉਹਨਾਂ ਦਾ ਖਸਤਾ ਹਾਲ ਵੇਖਿਆ ਜਾਵੇ, ਉਹਨਾਂ ਦੀ ਮੁਰੰਮਤ ਕੀਤੀ ਜਾਵੇ। ਨਹੀਂ ਤਾਂ ਅਸੀਂ ਤੇ ਵੱਧ ਚੜ੍ਹ ਕੇ ਇਹਨਾਂ ਦਾ ਰੋਸ ਕਰਨ, ਪ੍ਰਦਰਸ਼ਨ ਦਾ ਪਿੱਟ ਸਿਆਪਾ ਕਰਦੇ ਰਵਾਂਗੇ ਤੇ ਇਹ ਕੰਮ ਅਸੀਂ ਕਰਾਉਂਦੇ ਰਵਾਂਗੇ। ਇਹ ਸਾਡੇ ਇਹਨਾਂ ਕੋਲ ਡੀ ਸਾਹਿਬ ਨੂੰ ਸਾਡੀ ਇਹ ਗੁਜ਼ਾਰਿਸ਼ ਆ ਵੀ ਸਾਡੀ ਇਹ ਸੜਕ ਬਣਾਈ ਜਾਵੇ, ਕਿਉਂਕਿ ਅਸੀਂ ਦੋ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ।
ਜੇ ਬਾਰ-ਬਾਰ ਖਬਰਾਂ ਪ੍ਰਕਾਸ਼ਿਤ ਹੋਣ ਦੇ ਬਾਵਜੂਦ, ਖਬਰਾਂ ਜਨਤਕ ਹੋਣ ਦੇ ਬਾਵਜੂਦ ਵੀ ਇਹ ਮਸਲੇ ਦਾ ਹੱਲ ਨਹੀਂ ਹੁੰਦਾ, ਤੇ ਅਗਲੀ ਰੂਪਰੇਖਾ ਕੀ ਹੋਵੇਗੀ ਇਲਾਕੇ ਦੀ ਜਾਂ ਜਥੇਬੰਦੀਆਂ ਦੀ?
ਫਿਰ ਅਸੀਂ ਪਿੰਡਾਂ ਦੀ ਸਲਾਹ ਕਰਕੇ, ਆਪਣੇ ਜਥੇਬੰਦੀਆਂ ਦੀ ਸਲਾਹ ਕਰਕੇ ਤੇ ਡੀ ਸਾਹਿਬ ਨੂੰ ਘੇਰਾਂਗੇ। ਡੀ ਸਾਹਿਬ ਜਾ ਕੇ ਉਹ ਦਫ਼ਤਰ ਜਾ ਕੇ ਬਹਾਵਾਂਗੇ ਵੀ ਸਾਡਾ ਇਹ ਕੀ ਮਾੜਾ ਕੀਤਾ ਲੋਕਾਂ ਨੇ ਵੀ ਤੁਹਾਡਾ ਰੋਡ ਨਹੀਂ ਬਣਾਉਂਦੇ।
ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਵੀ ਨੇ ਸਾਡੇ ਨਾਲ। ਥੋੜ੍ਹਾ ਸੰਖੇਪ 'ਚ ਦੱਸ ਦਿਓ ਕਿ ਖਬਰ ਜਿਹੜੀ ਹੈ ਲੰਬੀ ਹੁੰਦੀ ਜਾਂਦੀ ਹੈ ਕਿ ਇਸ ਰੋਡ ਦੇ ਨਾਲ ਕਰੀਬ ਕਿੰਨੇ ਕੁ ਲੋਕ, ਪਿੰਡ ਜਿਹੜੇ ਨੇ ਉਹ ਟੱਚ ਨੇ ਤੇ ਕਿੰਨੇ ਕੁ ਲੋਕ ਇੱਥੇ ਆਵਾਜਾਈ ਕਿੰਨੀ ਕੁ ਰਹਿੰਦੀ, ਕਿੰਨੇ ਕੁ ਲੋਕ ਪਰੇਸ਼ਾਨ ਨੇ?
ਦੇਖੋ ਗੁਰਾਇਆ ਜੀ, ਬੜੀ ਅਫਸੋਸ ਦੀ ਗੱਲ ਆ ਕਿ ਲਗਭਗ 79 ਸਾਲ ਹੋ ਗਿਆ ਭਾਰਤ ਆਜ਼ਾਦ ਹੋਏ ਨੂੰ।
ਜੀ, ਜੀ। ਹਾਂਜੀ, ਹਾਂਜੀ।
ਤੇ ਪੰਜਾਬ ਜਿਹੜਾ ਇੱਕ ਸੂਬਾ ਪੂਰੇ ਭਾਰਤ ਵਿੱਚ ਇੱਕ ਨੰਬਰ ਦਾ ਸੂਬਾ ਵਾ।
ਹਾਂ, ਤੇ ਅਜੇ ਤੱਕ ਗਲੀਆਂ ਨਾਲੀਆਂ ਤੇ ਸੜਕੀ ਤੰਤਰ ਤੋਂ ਨਹੀਂ ਨਿਕਲ ਸਕੇ।
ਸੜਕਾਂ ਨਹੀਂ ਨਿਕਲ ਸਕੇ ਤੇ ਜਿਹੜਾ ਇਹ ਸਰਕਾਰ ਆਉਂਦੀ ਕਿਤੇ ਬੜਾ ਵੱਡਾ ਵਿਕਾਸ ਕੀਤਾ, ਵਿਕਾਸ ਤੇ ਸਾਹਮਣੇ ਹੀ ਆ ਨਾ। ਜੀ, ਜੇ 80 ਸਾਲਾਂ 'ਚ ਅਸੀਂ ਗਲੀਆਂ ਨਾਲੀਆਂ ਚੋਂ ਨਹੀਂ ਸਰਕਾਰਾਂ ਨਿਕਲੀਆਂ, ਵਿਕਾਸ ਕਿੱਥੇ ਹੋਇਆ? ਇਹ ਤਾਂ ਬੜੀ ਅਫਸੋਸ ਦੀ ਗੱਲ ਆ। ਬਾਕੀ ਵੇਖੋ, ਹਾਲਾਤ ਬਹੁਤ ਮਾੜਾ ਇਹਨਾਂ ਰੋਡਾਂ ਦਾ, ਤੇ ਜੇ ਨਹੀਂ ਅੱਗੇ ਹੱਲ ਕੋਈ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮਜਬੂਰਨ ਕੁਛ ਨਾ ਕੁਛ ਸਰਕਾਰਾਂ ਦੇ ਖਿਲਾਫ ਕਰਨਾ ਪਵੇਗਾ ਜੀ।
ਠੀਕ ਹੈ ਜੀ, ਇਹਨਾਂ ਵੱਲੋਂ ਚੇਤਾਵਨੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਕਿਉਂਕਿ ਮਜਬੂਰ ਨੇ ਲੋਕ, ਇੱਥੋਂ ਦੇ ਲੋਕ ਵੀ, ਜਥੇਬੰਦੀਆਂ ਦੇ ਆਗੂ ਵੀ ਜਿਹੜੇ, ਇਹਨਾਂ ਦੀਆਂ ਭਾਵਨਾਵਾਂ ਵੀ ਇਹਨਾਂ ਲੋਕਾਂ ਨਾਲ ਜੁੜੀਆਂ ਹੋਈਆਂ ਨੇ ਕਿ ਜੇ ਇਲਾਕੇ ਦੀ ਬਹੁਤ ਵੱਡੀ ਜਿਹੜੀ ਮੁਸ਼ਕਲ ਹੈ, ਪਿੰਡਾਂ ਦੀਆਂ ਗਲੀਆਂ ਨਾਲੀਆਂ ਜਿਹੜੀਆਂ ਨੇ ਉਹਨਾਂ ਦੇ ਵਿਕਾਸ ਕਰਨੇ, ਪਿੰਡਾਂ ਦੇ ਹੋਰ ਸਰਬਪੱਖੀ ਵਿਕਾਸ, ਉਹ ਤਾਂ ਦੂਰ ਦੀ ਗੱਲ ਆ, ਪਰ ਇਹ ਜਿਹੜਾ ਮੇਨ ਰੋਡ ਹੈ, ਮੁੱਖ ਮਾਰਗ ਹੈ ਜੋ ਪਤਾਲਪੁਰ ਪੰਡੋਰੀ ਨੂੰ, ਤੁਹਾਨੂੰ ਦੁਬਾਰਾ ਫਿਰ ਦੱਸ ਦਈਏ ਕਿ ਇਹ ਹਿੰਦੂ ਧਰਮ ਦਾ ਜੋ ਵੱਡਾ ਠਾਠ ਹੈ, ਉੱਥੇ ਸੰਗਤਾਂ ਦੂਰ ਦੁਰਾਡੇ ਤੱਕ ਦਿੱਲੀ, ਜੈਪੁਰ ਤੋਂ, ਵੱਖੋ ਵੱਖ ਸਟੇਟਾਂ ਤੋਂ ਜਿਹੜੀਆਂ ਆਉਂਦੀਆਂ ਨੇ ਤੇ ਇਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਜੋ ਹੈ ਸਾਹਮਣਾ ਕਰਨਾ ਪੈਂਦਾ। ਸੋ ਅਜਿਹੀਆਂ ਖਬਰਾਂ ਪ੍ਰਕਾਸ਼ਿਤ ਹੋਣ ਤੋਂ ਬਾਅਦ ਹੁਣ ਦੇਖਣਾ ਇਹ ਹੈ ਕਿ ਕੀ ਸਰਕਾਰ ਦੇ ਸਿਰ ਤੇ ਕੋਈ ਜੂੰ ਸਰਕਦੀ ਹੈ ਜਾਂ PWD ਵਿਭਾਗ ਦੇ ਸਿਰ ਤੇ ਕੋਈ ਜੂੰ ਸਰਕਦੀ ਹੈ ਜਾਂ ਨਹੀਂ ਸਰਕਦੀ, ਜਾਂ ਇਲਾਕਾ ਦੇ ਲੋਕਾਂ ਨੂੰ ਜਾਂ ਜਥੇਬੰਦੀਆਂ ਨੂੰ ਕੋਈ ਹੋਰ ਇਹਦੀ ਜੋ ਸੰਘਰਸ਼ ਵਿੱਢਣ ਦੀ ਰੂਪਰੇਖਾ ਉਹ ਉਲੀਕਣੀ ਪਏਗੀ। ਇਹ ਆਉਣ ਵਾਲਾ ਸਮਾਂ ਦੱਸੇਗਾ। ਸਹਿਯੋਗੀ ਕੈਮਰਾ ਪਰਸਨ IP Singh ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।